ਮੁੜ ਕੇ ਨਾ ਬੰਦ ਨੇ ਦੁਕਾਨ ਨੇ, ਹੁਣ ਜਾ ਸਕਦੇ ਆ ਜੀ। ਹਾਂਜੀ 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 ਜਾ ਸਕਦੇ ਮੇਰੇ ਵੀ, ਜੇ ਕਿਸੇ ਨੇ ਕੋਈ ਵੀ ਚੀਜ਼ ਲਿਆਉਣੀ ਆ ਤੇ ਹਾਂਜੀ ਅੱਧੇ ਘੰਟੇ ਤੱਕ ਖੁੱਲੀ ਆ। ਹਾਂ, ਕੋਈ ਜ਼ਰੂਰੀ ਚੀਜ਼ਾਂ ਹੁੰਦੀਆਂ।
ਇੱਕ ਮਿੰਟ,
ਅਗਲਾ ਮੈਚ ਬਾਈ ਜੀ ਸੋਭਾ ਕਲੱਬ ਮੱਲਵਾਲ ਤੇ ਬੋਈਆਂ ਵਾਲਾ, ਇਹ ਵੀ ਟੀਮਾਂ ਨੇੜੇ ਆ ਜਾਣ। ਸੋਭਾ ਕਲੱਬ ਮੱਲਵਾਲ ਤੇ ਬੋਈਆਂ ਵਾਲਾ। ਇਸ ਤੋਂ ਅਗਲਾ ਮੈਚ ਬਾਸੀਆਂ ਬੇੜ ਤੇ ਕੋਠੇ ਗਾਦੜੀ ਵਾਲਾ, ਇਹ ਵੀ ਤਿਆਰ ਰਹਿਣ।
ਇਹਦਾ ਆਬਜੈਕਸ਼ਨ ਫਾਰਮ ਆਇਆ ਵਾ।
ਬਾਈ ਇਹਨਾਂ ਚੋਂ ਜਿਹੜੀ ਵੀ ਟੀਮ ਜੇਤੂ ਹੋਈ ਆਪਦੇ ਰੈਫਰੀ ਤੇ ਕੈਂਟ ਵਾਲਾ ਇੱਕ ਇੱਕ ਬੰਦਾ ਛੱਡ ਜਾਓ, ਦੋ ਬੰਦੇ ਸਾਨੂੰ ਦੇ ਜਾਣੇ ਬਾਈ, ਜਿਹੜੀ ਵੀ ਟੀਮ ਜੇਤੂ ਹੋਊਗੀ।
ਲਿਸਟ ਨਹੀਂ, ਇਹਦਾ ਆਬਜੈਕਸ਼ਨ ਫਾਰਮ ਆ। ਜਿਹੜੀ ਮੈਰਿਟ ਬਣੀ ਉਹ ਲਿਸਟ ਵੇਖ ਲਈ ਆ ਉਹ? ਹਾਂ, ਇਹ ਵਿੱਚ ਆ ਵੀ ਜੇ ਤੁਹਾਨੂੰ ਕੋਈ ਆਬਜੈਕਸ਼ਨ ਆ, ਫਿਰ ਇਹ ਫਾਰਮ ਭਰਨਾ।
ਮਾੜਾ ਦੱਬ ਕੇ ਰੱਖੋ।
ਇਹ ਆਬਜੈਕਸ਼ਨ ਫਾਰਮ।
ਹਾਂਜੀ ਹਾਂ ਹਾਂ ਲੈ ਲਓ, ਕਹਿੰਦੇ ਮਾਣ ਹੋਣਾ ਤੁਹਾਡੇ ਤੇ, ਕਹਿੰਦੇ ਵੀ ਉਹਨਾਂ ਮੁੰਡਿਆਂ ਨੇ ਨਜ਼ਾਰੇ ਲਿਆ ਦੇਣੇ ਆ। ਹਾਂ ਮਾਰੋ ਖੱਚ ਖੱਚ ਕੇ ਯਾਰ, ਪਤਾ ਲੱਗ ਜਾਵੇ ਠੀਕ ਆ ਯਾਰ। ਐਟ ਲਾਇਆ ਕਰੀ ਬੈਠੇ ਕੰਮ ਮੁੰਡਿਆਂ ਦੀਆਂ ਨੀਂਦਾਂ ਉਡਾ ਦਿਓ ਤੁਸੀਂ ਫੜ ਕੇ ਯਾਰ। ਗੱਲ ਆ ਕੋਈ
ਭੈਣ ਦੇ ਵਾਲਾ ਗੱਟਿਆਂ ਦੇ ਐਨ ਨਾਲ ਵੱਜੀ ਆ।
ਤੇ ਕੇਕ ਕੱਢ ਛੱਡੋ ਯਾਰ। ਸਾਡਾ ਗਗਨ ਵੀਰ ਵੀ ਆ ਗਿਆ ਮੇਰੇ ਕੋਲ, ਮੇਰਾ ਭਤੀਜਾ।
ਸਿੱਧੀ ਮੂੰਹ ਤੇ ਵੱਜੂਗੀ, ਮੈਂ ਇਹ ਵੀ ਦੱਸ ਦਿੰਦਾ ਤੈਨੂੰ।
ਹਾਂ ਸ਼ਾਬਾ ਬਾਈ।
ਦੀਂਦਾ ਨਹੀਂ ਬਾਲ ਉਹਦੇ ਤਾਂ ਓਲੇ ਬੈਠਾ ਤੂੰ।
ਹਾਂ ਸੈਂਟਰ ਮੁੰਡਾ ਬਹੁਤ ਸੋਹਣਾ ਲਾਉਂਦਾ, ਕਹਿੰਦਾ ਲਿਆ ਦੇ ਨਜ਼ਾਰੇ ਫਿਰ ਹੁਣ ਜਦੋਂ ਆਵੇ ਤੇ ਠਾ ਠਾ ਪਈ ਹੋਵੇ ਇੱਧਰ ਤੇ ਇੱਧਰ।
ਠੰਡਾ ਬਾਈ ਜੀ, ਠੰਡਾ।
ਲੈ ਵੀ ਲਿਆਓ ਚੱਕ ਕੇ ਬਾਲ ਸੋਹਣਿਓ। ਆਏ ਓਏ ਇੱਧਰ ਹੀ ਲੱਗਦਾ ਰਹਿ ਗਿਆ ਸੋਹਣਿਆ।
ਲਿਸਟ ਨਹੀਂ ਆਈ ਕਿ ਲਿਸਟ ਆਈ ਹੋਈ?
ਚੱਲ ਭਾਈ ਚੱਲ, ਸਾਡੀ ਗੌਰਮੈਂਟ ਆ ਗਈ। ਚੱਲ ਭਾਈ ਇੱਕ ਨੇ ਠੋਕਤਾ ਨਹੀਂ ਤੇ ਫੇਰ ਗੱਲ ਆ। ਆ ਚੱਕ ਕਿਉਂ ਕਹਿੰਦੇ ਗਿਆਨੀ ਠੰਡਾ, ਗਿਆਨੀ ਕੋਈ ਠੰਡਾ ਨਹੀਂ। ਹਾਂ ਗਿਆਨੀ ਸਵਾਦ ਲਿਆ ਦੇਣਾ ਜੇ ਭਲਾ ਦੋ ਹੀ ਲਾਵੇ ਤੂੰ। ਹਾਂ ਹਾਂ ਬੈਠਾ ਰਹਿ, ਕੋਈ ਨਹੀਂ, ਫਿਰ ਉੱਧਰ ਬਹਾ ਲੈਨੇ ਆ। ਹਾਂ ਹਾਂ ਆਓ ਜੀ ਆਓ ਜੀ। ਹਾਂ ਬਿਲਕੁਲ ਬਿਲਕੁਲ, ਇਹ ਤਾਂ ਚੜਨਾ ਜੀ। ਉਹ ਮੈਂ ਇੱਧਰ ਜੋਸ਼ ਆ ਗਿਆ ਸੀ ਥੋੜਾ ਜਿਹਾ। ਲੱਲੇ ਦਾ ਖੱਖਾ ਨਾ ਪਾ ਦੀ। ਸ਼ਾਬਾ ਬਈ। ਫਿਰ ਸਿੰਘ ਲਗਾਓਗੇ ਦੋ ਮਿੰਟ? ਨਹੀਂ ਮਿੱਠਾ ਮੈਂ ਦਿੰਦੇ ਦੋ ਫੁੱਲ ਟਾਈਮ। ਹਾਂ ਭਾਰਸਲਾ ਤੇ ਚੰਦ ਬਾਜਾ ਇਹਦਾ ਹੋ ਭਾਰਸਲਾ ਤੇ ਚੰਦ ਬਾਜਾ ਚੋਂ ਕਿਹੜਾ ਜੇਤੂ ਬਾਈ ਜੀ? ਸੋਭਾ ਕਲੱਬ ਮਾਲਵਾਲ ਤੇ ਬੋਈਆਂ ਵਾਲਾ ਜਲਦੀ ਤੋਂ ਜਲਦੀ ਪਹੁੰਚ। ਭਾਰਸਲੇ ਵਾਲੇ ਵੀਰੋ, ਰੈਫਰੀ ਤੇ ਪੁਆਇੰਟਾਂ ਵਾਲਾ ਦੇ ਦਿਓ ਇੱਕ ਦੋ ਬੰਦੇ ਸਾਨੂੰ, ਜਿਹੜੇ ਮਰਜ਼ੀ ਦੇ ਦਿਓ ਦੋ ਬੰਦੇ ਵੀਰ। ਆ ਗਈਆਂ ਮੇਰੇ ਦੋਵੇਂ ਟੀਮਾਂ, ਸੋਭਾ ਕਲੱਬ ਮਾਲੋਵਾਲ ਤੇ ਬੋਈਆਂ ਵਾਲਾ ਦੋਵੇਂ ਟੀਮਾਂ ਆ ਗਈਆਂ ਤੇ ਟਾਸ ਕਰੋ ਵੀਰੇ।